ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਤੇ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਸੋਨੂ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ।
ਜਾਨੂ ਹੋਇਆ।
ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਜਿਹੜੀ ਆ ਉਹ ਤੁਸੀਂ ਸਮੇਂ-ਸਮੇਂ ਨਾਲ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ। ਅੱਜ ਟੋਟਲ 5 ਨਗ ਦਿਖਾਉਣੇ ਆ ਤੁਹਾਨੂੰ, ਤੇ ਪੰਜਾਂ ਨਗਾਂ ਦੇ ਵਿੱਚੋਂ ਦੋਸਤੋ 3 ਪਸ਼ੂ ਬਿਲਕੁਲ ਸੂਏ ਸਵਾਏ ਤੁਹਾਨੂੰ ਮਿਲ ਜਾਣਗੇ, ਤੇ ਇੱਕ ਮੱਝ, ਇੱਕ ਜਿਹੜੀ ਇਧਰ ਦੋਸਤੋ ਐਰ ਸ਼ਹਿਰ ਦੇ ਵਿੱਚ ਵਹਿੜ ਆ, ਇਹ ਗੱਬਣ ਪਸ਼ੂ ਆ ਦੋਵੇਂ। ਬਾਕੀ ਪਸ਼ੂ ਸਾਰੇ ਸੂਏ ਸਵਾਏ ਆ। ਇੱਕ ਜਰਸੀ ਲਾਸਟ ਵਿੱਚ ਆਪਾਂ ਤੁਹਾਨੂੰ ਵਹਿੜ ਦਿਖਾ ਦਾਂਗੇ, ਸੂਈ ਸਵਾਈ ਆ, ਠੀਕ ਆ ਜੀ, ਪੂਰੀ ਦੁੱਧ ਰਿਕਾਰਡ, ਠੀਕ ਆ ਜੀ। ਗੱਲਬਾਤ ਪੁੱਛ ਲਾਂਗੇ ਵੀਰ ਤੋਂ ਤੇ ਕੀ ਮੁੱਲ ਕੀ ਰੇਟ ਭਾਅ ਪੜਤਾ ਰਹਿਣ ਵਾਲਾ ਅੱਜ ਇਹਨਾਂ ਪਸ਼ੂਆਂ ਦਾ, ਉਹ ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਪੱਟੀ ਤੋਂ ਦੋਸਤੋ ਜਿਹੜੀ ਸੜਕ ਤਰਨਤਾਰਨ ਸਾਹਿਬ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਲੋਹਕਾ ਆਉਂਦਾ। ਕੈਰੋਂ ਪਿੰਡ ਪਹਿਲਾਂ ਆ ਜਾਂਦਾ, ਉਸ ਤੋਂ ਕੋਈ 1.5-2 ਕਿਲੋਮੀਟਰ ਦੂਰੀ ਅੱਗੇ ਪਿੰਡ ਲੋਹਕਾ। ਤਰੀਕ ਦੋਸਤੋ ਅੱਜ 26 ਮਾਰਚ, ਸਮਾਂ ਕੋਈ ਦੁਪਹਿਰ ਦੇ 2 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਸੋਨੂ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਸੋਨੂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਵੀਰ ਜੀ?
ਹਾਂਜੀ, ਵਧੀਆ ਵੀਰ ਜੀ।
ਚਲੋ ਸ਼ੁਕਰ ਆ ਮਾਲਕ ਦਾ। ਤੇ ਅੱਛਾ ਸੋਨੂ ਵੀਰ, ਅੱਜ ਜਿੱਦਾਂ ਕਿ ਆਪਾਂ ਮੈਂਸ਼ਨ ਕੀਤਾ 5 ਪਸ਼ੂ ਵਿਕਾਊ ਆ, 3 ਪਸ਼ੂ ਸੂਏ ਆ, 2 ਗੱਭਣ।
ਹਾਂਜੀ ਹਾਂਜੀ, ਦੋ ਗੱਭਣਾਂ ਜੀ।
ਠੀਕ ਹੈ ਜੀ। ਤੇ ਬਾਕੀ ਰੇਟ ਪੜਤਾ ਬਿਲਕੁਲ ਠੀਕ ਠਾਕ ਜਾਈਏ
ਹਾਂਜੀ, ਠੀਕ ਠਾਕ ਜੀ, ਵਧੀਆ ਜੀ। ਭਾਵੇਂ ਵੇਚਣ ਵਾਲਾ ਬੰਦਾ ਵੀ ਮਾਲ ਆਪਣੇ ਕੋਲ ਕਮਾਈ ਕਰ ਸਕਦਾ।
ਲੈ ਕੇ। ਆ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਲੈ।
ਲਓ ਦੋਸਤੋ, 3 ਵਹਿੜਾਂ ਹੋਣਗੀਆਂ, ਠੀਕ ਹੈ ਜੀ। ਤੇ ਸੋਨੂ ਵੀਰ, ਬਾਕੀ ਪਹਿਲਾਂ ਸ਼ੁਰੂਆਤ ਜਿਹੜੀ ਆਪਾਂ ਇਸ ਵਹਿੜ ਤੋਂ ਕਰ ਲਈਏ।
ਹਾਂਜੀ ਹਾਂਜੀ
HF breed ਦੇ ਵਿੱਚ ਇਹ ਵਹਿੜ ਆ, ਤੇ ਪੂਰੀ ਡਿਟੇਲ ਆਪਣੇ ਸੱਜਣਾ ਨਾਲ ਸਾਂਝੀ ਕਰਦੀ ਹੈ ਵੀ ਇੱਕ ਸੂਆ ਕਿੰਨਵਾਂ ਸੂਈ ਆ।
ਹਾਂਜੀ ਹਾਂਜੀ। ਭਾਜੀ ਚਾਰ ਦੰਦ ਆ, ਚੌਗੀ ਹਲੇ ਪੂਰੀ ਬਰਾਬਰ ਨਹੀਂ ਹੋਈ। ਤੇ ਦੁੱਧ ਵੱਛੀ ਕੋ ਅੱਜ ਸੂਈ ਨੂੰ 6-7 ਦਿਨ ਹੋ ਗਏ, 8 ਦਿਨ ਹੋ ਗਏ ਹੋਣਗੇ।
ਅੱਛਾ ਜੀ, ਹਾਂਜੀ,
ਦੁੱਧ ਵੱਛੀ ਕੋ 12 ਤੋਂ 13, 12 13 12 13।
ਠੀਕ ਆ,
ਤੇ ਬਾਕੀ ਠੰਡੀ ਧੀਰੀ ਬੜੀ ਹੈ, ਚਵਾਈ ਬਹੁਤ ਵਧੀਆ।
ਠੀਕ ਹੈ ਜੀ, ਓਕੇ।
ਹਾਂਜੀ
12-13 ਕਿਲੋ ਹਾਜ਼ਰ ਦੁੱਧ।
ਹਾਂਜੀ, ਪੱਕੀ ਗਰੰਟਡ ਹੈ ਜੀ।
ਮਗਰ ਬੱਚਾ ਕੀ ਇਹਦੇ?
ਮਗਰ ਵੱਛੀ ਐ HF ਦੀ।
ਮਗਰ ਵੱਛੀ ਆ।
ਹਾਂਜੀ,
ਲਓ ਵੀ ਭਰਾਵੋ, ਮਗਰ ਵੱਛੀ ਆ, ਪਹਿਲਣ ਇਹ ਆਪ ਸੂਈ ਆ ਵੱਛੀ, ਠੀਕ ਆ ਜੀ।
ਹੈ ਨਾ।
ਬਹੁਤ ਸੋਹਣੀ ਆ, ਲਵੀ ਜੀ ਵੱਛੀ ਆ, ਕੂਲੀ ਵੱਛੀ ਆ, ਤੇ 6-7 ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ। ਤੇ 12-13 12-13 ਲੀਟਰ ਹੁਣ ਜਿਹੜੀ ਚੱਲ ਰਹੀ ਆ, ਉਹ ਆਪਾਂ ਤੁਹਾਨੂੰ ਦੱਸਿਆ ਵੀ 12-13 ਲੀਟਰ ਅੱਗੇ ਕੋਈ ਚੰਗੀ ਸੇਵਾ ਕਰ ਲੂ ਵੀਰ, ਦੁੱਧ ਵਧਾ ਵੀ ਸਕਦੇ ਜੇ ਤੁਸੀਂ, ਕਿਉਂਕਿ ਤਾਜ਼ੀ ਸੂਈ ਆ। ਵੈਸੇ ਵੱਛੀ ਵੀ ਨਵੀਂ ਆ, ਵਾਧੇ ਬੰਦੀ ਆ, ਕਿਉਂਕਿ ਨਵਾਂ ਪਸ਼ੂ ਜਿਹੜਾ ਕੋਈ ਵੀਰ ਲੈ ਕੇ ਜਾਂਦਾ ਕੋਈ 2-4 ਸੂਏ ਪੀਂਦਾ ਹੀ ਆ, ਠੀਕ ਆ। ਤੇ ਕੱਦ ਤੁਸੀਂ ਵੇਖ ਸਕਦੇ ਜੇ ਸੋਹਣਾ ਵੱਛੀ ਦਾ, ਵੱਡੇ ਕੱਦ ਦੇ ਵਿੱਚ ਆ। ਤੇ ਮੂੰਹ ਦੰਦੋਂ ਦੱਸਿਆ ਦੋਂਦੀ ਕਿ ਚੌਗੀ?
ਮੇਰੇ ਆਈਡੀਆ ਨਾਲ ਨਾ ਚੌਕ ਬਰਾਬਰ ਨਹੀਂ ਕੀਤੇ, ਪਰ ਫਿਰ ਵੀ ਫੜ ਕੇ ਵੇਖ ਲੈਂਦੇ ਆ, ਮੁੰਡੇ ਸਾਡੇ ਫੜ ਕੇ ਦੋ।
ਲਓ ਜੀ, ਠੀਕ ਆ ਜੀ, ਹਾਂਜੀ ਹਾਂਜੀ, ਚੌਗੀ।
ਹਾਂ, ਬਸ ਚੌਕੀ ਆ ਜੀ।
ਲਓ ਜੀ, ਤੋ ਪ੍ਰਿੰਟ ਪ੍ਰਿੰਟ ਬਹੁਤ ਵਧੀਆ ਦੋਸਤੋ, ਵੇਖੋ ਰੰਗ ਰੂਪ ਵੱਛੀ ਦਾ ਬਹੁਤ ਜ਼ਿਆਦਾ ਕਮਾਲ ਦਾ, ਸੋਹਣੀ ਵੱਛੀ ਆ। ਤੋ ਥਣ ਭਾਂਡੇ ਦੀ ਵੀ ਕਾਫੀ ਸੋਹਣੀ ਆ, ਠੀਕ ਆ। ਤੇ ਉਸੇ ਤਰ੍ਹਾਂ ਬੋਦੀ ਬਿਲਕੁਲ ਛੋਟੇ ਜਿਹੇ ਕੰਨ ਆ, ਬੂਥੀ ਬਾਥੀ ਵੇਖੋ ਬਿਲਕੁਲ ਸਮਾਲ ਸਾਈਜ਼ ਵਿੱਚ ਆ, ਛੋਟੀ ਜਿਹੀ ਬੂਥੀ ਆ ਤੇ ਪਿਆਰੀ ਆ ਵੈੜ, ਠੀਕ ਆ। ਜਿੰਨੀ ਆ ਸਾਰੀ ਪਿਆਰੀ ਆ, ਰੰਗ ਪ੍ਰਿੰਟ ਬਹੁਤ ਸੋਹਣਾ, ਠੀਕ ਹੈ ਜੀ।
ਬਾਕੀ ਠੰਡੀ ਧੀਰੀ ਆ, ਬੱਚਾ ਛੱਡੋ ਭਾਵੇਂ ਨਾ ਛੱਡੋ ਸੰਧੂ।
ਆ ਲਓ, ਠੀਕ ਹੈ ਜੀ।
ਇੱਧਰ ਰੱਖੋ ਸੰਧੂ ਸਾਹਿਬ,
ਆਪ ਵੀ ਵੱਛੀ ਹੈ ਤੇ ਮਗਰ ਵੀ ਵੱਛੀ ਇਹਦੇ।
ਇੱਧਰ ਰੱਖੋ।
ਆਹ ਕਰੋ ਚੈੱਕ ਵੀ, ਠੀਕ ਆ। ਸੋ ਸੀਲੀ ਸੂਲੀ ਵੇਖੋ ਕਾਫੀ ਸੋਹਣੀ ਆ, ਆਹ ਦੇਖੋ
ਬੱਚਾ ਛੱਡੋ ਚਾਹੇ ਨਾ ਛੱਡੋ, ਕੋਈ ਪਰਵਾਹ ਹੀ ਨਹੀਂ।
ਲੈ ਵੀ। ਤੇ ਸੋਨੂੰ ਵੀਰ ਬਾਕੀ ਥਣ ਥੁਣ ਦੀ ਕੁਆਲਿਟੀ ਵੀ ਮੈਂ ਨਾ ਵੀ ਗਾਂਹ ਦੀਆਂ ਗੱਲਾਂ ਹੀ ਆ।
ਹਾਂਜੀ ਹਾਂਜੀ, ਨਹੀਂ ਤੇ ਆਹ ਥਣ ਵੇਖ ਲਓ, ਦੋਂਦੀਆਂ ਚੌਗੀ ਨੂੰ ਲੱਗਦਾ ਹੀ ਨਹੀਂ ਥਣ।
ਹਾਂ ਨਹੀਂ, ਥਣ ਦੀ ਕੁਆਲਿਟੀ ਬਹੁਤ ਸੋਹਣੀ
ਬਾਕੀ ਠੰਡੀ ਬੜੀ ਆ ਜੀ ਸੰਧੂ ਸਾਹਿਬ, ਠੰਡੀ ਬੜੀ ਆ।
ਆ, ਰੁਕ ਰੁਕ ਦਾ ਥਣ ਆ, ਠੀਕ ਆ। ਲੈ ਵੀ ਸੋਨੂੰ ਵੀਰ ਮੋੜ ਦੇਗੇ, ਲੈ ਚੱਲ ਗਈ। ਚੰਗੀ ਆ ਦੋਸਤੋ, ਨਸਲ ਜਾਤ ਪੂਰੀ ਆ ਬਿਲਕੁਲ, ਤੁਸੀਂ ਵੇਖਦੇ ਆ ਸਾਰੀ ਚੈੱਕ ਕਰ ਲਓ। ਤੇ 13 ਕਿਲੋ ਦੁੱਧ ਹੁਣ ਜਿਹੜਾ ਕੋਈ 8-7 ਦਿਨਾਂ ਦੀ ਸੂਈ ਦੇ ਥੱਲੇ ਆ। ਆ ਠੀਕ ਆ। ਅੱਛਾ ਸੋਨੂੰ ਵੀਰ ਕੀ ਮੁੱਲ ਕਰਦੇ ਪਏ ਆ, ਡਿਮਾਂਡ ਕੀ ਇਹਦੀ?
ਮੁੱਲ ਤੇ ਜੀ ਕਰਦਾ ਸੰਧੂ ਸਾਹਿਬ ਭਾਵੇਂ 70,000 ਮੰਗ ਲਈਏ, ਬਾਕੀ ਆਪਾਂ ਮੰਗਣਾ ਨਹੀਂ।
ਹਾਂਜੀ, ਅੱਛਾ ਅੱਛਾ,
ਆਪਾਂ ਵਹਿੜ ਦੇ ਦਿਆਂਗੇ 58,000 ਰੁਪਏ ਦੀ।
58 ਦੀ।
58 ਦੀ ਮੁੱਲ ਭਾਵੇਂ ਜੋ ਮਰਜ਼ੀ 70 ਕਰਾ ਲਓ, 65 ਕਰਾ ਲਓ, ਫਾਇਦਾ ਨਹੀਂ ਹੈ।
ਹਾਂ
58 ਦੀ ਦਵਾਂਗੇ ਵਹਿੜ, ਬਾਕੀ ਬਹੁਤ ਚੰਗੀ ਆ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ 58,000 ਦੀ ਬਾਈ ਸੋਨੂੰ ਦਾ ਵੀ ਇਹ ਵੈੜ ਦੇ ਦਾਂਗੇ ਆਪਾਂ। ਵੱਛੀ ਆ, ਠੀਕ ਆ ਜੀ, ਬਹੁਤ ਸੋਹਣੀ ਆ, ਲਵੀ ਜੀ ਆ ਤੇ ਸੋਹਣੇ ਕੱਦ ਦੇ ਵਿੱਚ ਆ, ਬਾਕੀ ਸੋਹਣੇ ਥਣ ਦੇ ਵਿੱਚ ਆ।
ਬਾਕੀ ਤਰਜ ਤੁਰਜ ਬਹੁਤ ਵਧੀਆ ਵੇਖੋ ਜੀ।
ਆਹ ਦੇਖੋ, ਠੀਕ ਹੈ ਜੀ, ਠੀਕ ਆ। ਅੱਛਾ ਸੋਨੂੰ ਵੀਰ ਅਗਲੇ ਜਿਹੜੇ ਸੈਕਿੰਡ ਨੰਬਰ ਤੇ ਆਪਣੇ ਕੋਲ ਇਹ ਮੱਝ ਆ ਗਈ, ਇਹ ਵੀ ਸੂਈ ਆ ਜੀ।
ਹਾਂਜੀ, ਇਹ ਵੀ ਸੂਈ ਆ ਜੀ।
ਇਹਦਾ ਸੂਆ ਕਿੰਨਵਾਂ ਤੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਦਾ ਸੂਆ ਜੀ ਤੀਜਾ ਵਾ ਖਾਸ, ਤੇ ਸੂਈ ਨੂੰ ਅੱਜ ਹੋ ਗਏ ਜੇ 7-8 ਦਿਨ।
ਆ 7-8 ਕੁ ਦਿਨ।
ਮਗਰ ਉਹ ਕੱਟਾ ਬੱਝਾ ਉਧਰ ਵਿਖਾਉਣੀ।
ਠੀਕ ਹੈ ਜੀ। ਲਓ ਵੀ ਭਰਾਵੋ 8-7 ਕੁ ਦਿਨਾਂ ਦੀ ਸੂਈ ਆ, ਠੀਕ ਆ ਜੀ। ਤੀਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਆ। ਸਿੰਗ ਬਿਲਕੁਲ ਹੇਠਾਂ ਨੂੰ ਆ ਥੋੜੇ ਜਿਹੇ ਬੈਕ ਸਾਈਡ ਨੂੰ, ਕੰਨਾਂ ਵਾਲੀ ਸਾਈਡ ਨੂੰ, ਠੀਕ ਆ। ਤੇ ਦੁੱਧ ਹੁਣ ਕਿੰਨੇ ਕੁ ਤੇ ਆ ਗਈ ਵੀਰ?
ਦੁੱਧ 10 ਤੋਂ ਤਾਂ ਆ ਜੀ।
10 ਲੀਟਰ ਤੋਂ ਤਾਂ ਹੀ ਆ ਦੁੱਧ।
ਹਾਂਜੀ, ਤਾਂ ਆ ਜੀ।
ਠੀਕ ਆ ਜੀ। ਲਓ ਵੀ ਦੋਸਤੋ 10 ਲੀਟਰ ਤੋਂ ਉੱਤੇ ਦੁੱਧ ਆ। ਬਾਕੀ ਕੱਦ ਕਾਠ ਜਿਹੜਾ ਇਸ ਮੱਝ ਦਾ ਤੁਸੀਂ ਵੇਖ ਕੇ ਚੈੱਕ ਕਰ ਲਓ। ਮੀਡੀਅਮ ਹਾਈਟ ਮੰਨ ਕੇ ਵੀ ਕੋਈ ਭਰਾ ਸੌਦਾ ਕਰ ਸਕਦਾ, ਸਿੰਗਲ ਹੱਡੀ ਦੀ। ਸੋ ਆਹ ਅਡਰ ਕੁਆਲਿਟੀ ਆ, ਠੀਕ ਆ। ਚੋਣ ਚਾਣ ਚੰਗੀ ਵੀਰ, ਪੋਲੀ ਆ ਹੈ।
ਬੜੀ ਬੜੀ ਸੰਧੂ ਸਾਹਿਬ, ਐਡੀ ਭੌਂਗਰ ਕੀ ਪੋਲੀ, ਅੰਗੂਠੇ ਵਰਗੀ ਧਾਰ ਆਉਂਦੀ ਆ।
ਲੈ ਵੀ ਠੀਕ ਹੈ ਸੋਨੂੰ ਵੀਰ ਮੋੜ ਲਈਏ। ਥਣ ਥੁਣ ਬਹੁਤ ਸੋਹਣਾ ਦੋਸਤੋ, ਨਖੇੜ ਵੀ ਚੰਗਾ, ਆਪਸੀ ਚੌਂ ਥਣਾਂ ਦਾ ਨਖੇੜ ਕਾਫੀ ਵਧੀਆ, ਠੀਕ ਆ। ਓਵਰਆਲ ਸਾਰੀ ਮੱਝ ਚੰਗੀ ਆ, ਠੀਕ ਆ।
ਸੁਣਿਆ?
ਚੋਣ ਚਾਣ ਵੀ ਚੰਗੀ ਆ, ਬੈਸਟ ਚਵਾਈ ਆ।
ਬਾਕੀ ਥਣ ਬੜਾ ਹੀ ਸਵਾਦੀ ਲੱਗਾ।
ਹਾਂ
ਇੱਕ ਮਿੰਟ,
ਮਗਰ ਤੇ ਕੱਟੀ ਆ ਕੱਟਾ, ਮਗਰ ਕੱਟਾ ਜੀ।
ਕੱਟਾ ਜੀ, ਕੱਟਾ ਜੀ।
ਠੀਕ ਹੈ ਜੀ।
ਚਲੋ ਇਹ ਸਾਨੂੰ
ਹਾਂ, ਤੋਰ ਲਓ ਜੀ, ਤੋਰ ਲਓ। ਸੋ ਚੰਗੀ ਹੈ ਦੋਸਤੋ, ਦਿਖਾਲਾ ਦਖੂਲਾ ਕਾਫੀ ਵਧੀਆ, ਵਿਖਾਲਾ ਕਾਫੀ ਸੋਹਣਾ, ਠੀਕ ਆ।
ਬੜੀ।
ਤੇ 10 ਕਿਲੋ ਦੁੱਧ ਕੋਈ ਭਰਾ ਮੰਨ ਕੇ ਸੌਦਾ ਕਰ ਸਕਦਾ। 10 ਕਿਲੋ ਦੀ ਚਵਾਈ ਤੁਸੀਂ ਘਰ ਆਣ ਕੇ ਕਰ ਲਿਓ, ਠੀਕ ਆ ਜੀ, ਇੱਕ ਟਾਈਮ ਦੋ ਟਾਈਮ ਚੋ ਕੇ। ਅੱਛਾ ਸੋਨੂੰ ਵੀਰ, ਇਹਦਾ ਮੁੱਲ ਫਿਰ ਕੀ ਕੀਤਾ ਜੀ?
ਸੰਧੂ ਸਾਹਿਬ, ਮੁੱਲ ਤੇ ਭਾਵੇਂ 1 ਲੱਖ 10 ਕਰਾ ਲਓ, ਫਾਇਦਾ ਕੋਈ ਨਹੀਂ ਆ।
ਹਾਂ,
ਬਾਕੀ 95 ਦੇ ਦੇ ਦਿਆਂਗੇ।
95 ਦੀ।
ਹਾਂਜੀ,
ਠੀਕ ਹੈ ਜੀ। ਵੀ ਕਸਰਾਂ ਕੁਸਰਾਂ ਕੱਢਦੀ ਹੈ, ਕੋਈ ਇਹ ਨਾ ਰਹਿ ਜੇ ਕੋਈ ਗੱਲਬਾਤ।
ਕਰ ਦਿਆਂਗੇ, ਕੋਈ ਨਹੀਂ, ਮਾਨਤਾਨ ਕਰ ਦਿਆਂਗੇ, ਜਿਵੇਂ ਕੋਈ ਗੱਲ ਨਹੀਂ। ਤਾਂ ਤੁਹਾਨੂੰ ਪਤਾ ਵੀਡੀਓ ਦੇ ਸਾਰੇ ਇੰਨਾ ਮੁੱਲ ਨਹੀਂ ਕੀਤਾ ਜਾਂਦਾ, ਮੁੱਲ ਕਰੀਏ ਛੋਟਾ ਜਿਹਾ, ਮਾਲ ਛੇਤੀ ਵਿਕ ਜਾਂਦਾ।
ਠੀਕ, ਬਿਲਕੁਲ ਬਿਲਕੁਲ
ਮਗਰੋਂ ਤੇ ਹੁਣ ਨਾ ਮਰੂਆਂ ਧੂਆਂ ਹੀ ਰਹਿ ਗਿਆ, ਪੱਕੇ ਭਾਅ ਮਹੀਆਂ ਆਉਂਦੀਆਂ, ਇੱਕ ਖਰਚੇ ਲੁੱਟ ਕੇ ਖਾ ਜਾਂਦੇ ਆ।
ਬਿਲਕੁਲ। ਹਾਂ
ਟਾਰੀ ਵਾਲੇ ਪਾਸਿਓਂ ਮਹੀਆਂ ਲਿਆਈਏ ਤੇ 2500 3000 ਖਰਚਾ ਆ ਜਾਂਦਾ, 500-700 ਦਲਾਲ ਲੈ ਗਿਆ, 1000 1500 ਗੱਡੀ ਦਾ ਲੈ ਗਿਆ, ਗੱਡੀ ਵਾਲਾ ਲੈ ਗਿਆ, 200-300 ਤੇਲ ਦਾ।
ਔਰ ਟਰਾਂਸਪੋਰਟ ਦੇ ਖਰਚੇ ਜ਼ਿਆਦੇ, ਪਤਾ ਨਹੀਂ ਕਿੱਥੋਂ ਕਿੱਡੀ ਦੂਰੋਂ ਮਾਲ ਆਉਣਾ।
ਹਾਂ,
ਅੱਛਾ, ਤੇ 95,000 ਤੋਂ ਛੋਟ ਛਾਪਾ ਹੋਊਗਾ ਜੀ।
ਬਸ ਮਾਨਤਾਨ ਕਰਾਂ ਜੀ, ਬਸ ਜ਼ਿਆਦਾ ਨਹੀਂ ਫਰਕ।
ਠੀਕ,
ਬਾਕੀ ਉਹਦਾ ਨਾਂ ਅਗਲੀ ਦਾ ਚਵਾਈ ਇੱਕ ਨੰਬਰ ਦੀ ਗਾੜ ਮੈਂ ਦੀ ਹੋਊਗੀ 1.75 ਕਿਲੋ
ਓਕੇ ਓਕੇ ਓਕੇ। ਲਓ ਦੋਸਤੋ,
ਦੁੱਧ ਹੋਊ ਸਰਦੀ 10 ਤੋਂ ਬਾਹਰ, 11 ਕਿਲੋ 10.5 ਕਿਲੋ, 10 ਨਾ ਹੋਊਗਾ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਜੋ ਦੁੱਧ ਵੀ ਚੰਗਾ ਖਾਸਾ, ਬਾਕੀ ਥੋੜੇ ਕੁ ਦਿਨਾਂ ਦੀ ਸੂਈ ਦੇ ਥੱਲੇ ਦੁੱਧ ਚੰਗਾ, ਠੀਕ ਆ।
ਲਿਆ ਸੋਟੀ ਕਿੱਥੇ
ਤੇ ਇਸ ਤੋਂ ਬਾਅਦ ਇੱਕ ਤੁਹਾਨੂੰ ਹੋਰ ਮੱਝ ਦਿਖਾਉਣੇ ਆਪਾਂ, ਚੰਗੀ ਵੱਡੀ ਆ, ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ ਜੀ, ਸੋਹਣੇ ਸਰੀਰਕ ਢਾਂਚੇ ਦੀ ਆ, ਬਾਕੀ ਦਿਨ ਲੈਂਦੀ ਆ ਜੇ।
ਸੋਨਿਆ ਵੀ ਖੋਲ ਦੇ।
ਇਹ ਗੱਭਣ ਮੱਝ ਆ, ਠੀਕ ਹੈ ਜੀ, ਹੈ ਤਿਆਰੀ ਤੇ ਆ, ਸਮਾਂ ਪੁੱਛ ਲੈਂਦੇ ਆ। ਅੱਛਾ ਸੋਨੂੰ ਵੀਰ, ਇਹਦੀ ਡਿਟੇਲ ਕੀ ਜੇ?
ਇਹਦੇ ਅੱਜ ਜੀ 9-10 ਦਿਨ ਰਹਿ ਗਏ ਆ, 10 ਦਿਨ ਅੱਜ, ਹਾਂ ਪੂਰੇ 10 ਦਿਨ ਰਹਿ ਗਏ ਆ ਜੀ ਮੈਚ।
ਓਕੇ,
ਬਾਕੀ ਸੂਣਾ ਮੈਂ ਨੇ ਤੀਜੇ ਸੂਏ ਆ ਖਾਸ।
ਠੀਕ ਹੈ ਜੀ। ਲਓ ਵੀ ਤੀਜਾ ਸੂਆ ਦੋਸਤੋ ਇਸ ਮੱਝ ਨੇ ਸੂਣਾ, 10 ਦਿਨ ਹਜੇ ਪੈਂਡਿੰਗ ਆ, ਠੀਕ ਹੈ ਜੀ, 10 ਦਿਨ ਹਜੇ ਪਏ ਆ ਸੂਣ ਦੇ ਵਿੱਚ। ਆਹ ਤੁਸੀਂ ਵੇਖ ਕੇ ਚੈੱਕ ਕਰੋ, ਠੀਕ ਹੈ ਜੀ, ਵੱਡੇ ਕੱਦ ਦੇ ਵਿੱਚ ਆ, ਕੱਦ ਵੱਡਾ, ਬਾਡੇ ਬਣਤਰ ਦੀ ਆ, ਤੁਸੀਂ ਆਪ ਵੇਖ ਲਓ, ਠੀਕ ਹੈ ਜੀ। ਬਾਡਾ ਬਣਤਰ ਕਾਫੀ ਸੋਹਣੀ ਆ, ਖੁੱਲੇ ਪਿੱਠ ਪੁੜੇ ਦੇ ਵਿੱਚ ਆ, ਚੌੜੇ ਪਿੱਠ ਪੁੜੇ ਦੇ ਵਿੱਚ ਆ। ਲੈ ਵੀਰ ਇਹਨੂੰ ਤੋੜ ਕੇ ਅੱਗੋਂ ਲੰਮੀ ਤੋੜ ਦੇ, ਘੁਮਾ ਦੇ ਆ ਅੱਗੋਂ।
ਲੈ ਲੈ ਇਹਨੂੰ ਤੋਰ ਦੇ ਗੇਟ ਵੱਲ।
ਆਹ ਦੇਖੋ, ਠੀਕ ਆ। ਸੋ ਕੱਦ ਬੁੱਤ ਵਾਲੀ ਹੈ ਪੂਰੀ ਤੇ ਤੀਜਾ ਸੂਆ, ਠੀਕ ਆ ਜੀ। ਥਣ ਥੁਣ ਇੱਕੋ ਜਿਹਾ, ਬੈਕ ਸਾਈਡ ਤੋਂ ਵਿਖਾਲਾ ਇੱਕੋ ਜਿਹਾ। ਬਾਕੀ ਤੁਸੀਂ ਵੇਖ ਸਕਦੇ ਦੋਸਤੋ, 8-10 ਦਿਨਾਂ ਦੇ ਵਿੱਚ ਜਿੰਨੀ ਵੀ ਤਿਆਰੀ ਕਰਨੀ ਆ ਕਰ ਜੂਗੀ, ਠੀਕ ਆ। ਰਾਜੀ ਆ, ਕੋਈ ਇੱਕ ਦੁੱਕਾ ਦਿਨ ਉੱਪਰ ਵੀ ਲੈ ਕੇ ਜਾ ਸਕਦਾ ਪਸ਼ੂ, ਸੰਭਿਆ ਸੁੰਭਿਆ ਪੂਰਾ, ਠੀਕ ਆ।
ਦਿਨ ਇਹੋ ਹੀ ਆ 8 ਕੇ ਖੜਦੇ ਆ ਬਾਈ। ਟਿੱਪਣ ਟੁੱਪਣ ਬੜੀ ਸਾਫ਼ ਆ ਜੀ, ਟਿੱਪਣ ਪੋਲੀ ਆ, ਭਾਰ ਪਿੱਛੇ ਦੀ ਆਪਣੀ ਗਰੰਟੀ ਹੋਊਗੀ ਜੀ।
ਠੀਕ ਆ, ਪੋਲੀ ਹੈ ਤਿੱਪਣ ਬਿਲਕੁਲ।
ਹਾਂ, ਦਿਨ ਜ਼ਰੂਰ ਜਿਹੜੇ 8-10 ਖੜਦੀ ਸਾਹਮਣੇ।
ਠੀਕ ਹੈ ਜੀ, ਠੀਕ ਆ। ਆ ਬਿਲਕੁਲ ਜੀ, ਬਿਲਕੁਲ।
ਹਾਂਜੀ
ਲਓ ਦੋਸਤੋ, ਫਾਈਨਲੀ ਜਿਹੜੇ ਦਿਨ ਦੱਸਦੇ ਆ ਵੀ 8-7 ਕੁ ਦਿਨ ਲੈਂਦੀ ਆ, ਠੀਕ ਆ, 10 ਦਿਨ ਵੀ ਲੈ ਕੇ ਜਾ ਸਕਦੀ ਆ।
ਹਾਂਜੀ,
ਵੈਸੇ ਹਫਤਾ ਮੰਨ ਕੇ ਆਈਡੀਆ ਕੋਈ ਭਰਾ ਸੌਦਾ ਕਰੇ, ਬਣ ਜੂ ਕਰਮ ਵਾਲੀ, ਵੈਸੇ ਅੱਧਿਓਂ ਜ਼ਿਆਦਾ ਬਣੀ ਵੀ ਪਈ ਆ। ਕੋਈ ਹੋਰ?
ਬਾਕੀ ਥਾਂ ਜਿੱਡਾ ਮੋਟਾ ਥਾਂ ਉੱਡੀ ਟਿੱਪਣ ਪੋਲੀ।
ਠੀਕ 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 ਆ। ਤੇ ਸੋਨੂੰ ਵੀਰ, ਉਹਦਾ ਫਿਰ ਕੀ ਕਰਦੇ ਆ ਮੁੱਲ?
ਸੰਧੂ ਸਾਹਿਬ, ਮੁੱਲ ਤੇ ਦਾ ਕਰਦੇ 1.30।
ਓਕੇ।
ਤੇ ਦੇਣੀ ਆਪਾਂ 1.15 ਦੀ ਜੀ।
1.15 ਦੀ।
ਹਾਂਜੀ।
ਠੀਕ ਹੈ।
ਮੁੱਲ ਐਵੇਂ ਕਰੀਏ, ਤੁਹਾਨੂੰ ਪਤਾ ਫੋਨਾਂ ਦੇ ਬਸ ਇਹੋ ਕੋਈ ਹੁੰਦਾ, ਚੋਰ ਛੱਪਾ ਹੀ ਹੁੰਦਾ ਬਾਕੀ।
ਹਾਂ ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਦੋਸਤੋ, 1.15, ਉਹਦੇ ਵਿੱਚੋਂ ਮੌਕੇ ਤੇ ਥੋੜਾ ਬਹੁਤਾ ਵਿੱਚੋਂ ਛੋਟ ਛੱਪਾ ਹੋ ਜਾਊਗਾ। 1.15 ਵੀਰ ਨੇ ਮੰਗ ਕੀਤੀ ਆ ਲੈਣ ਦੇਣ, ਠੀਕ ਆ। ਤੇ ਵੈਸੇ ਚੰਗੀ ਆ, ਰਾਜੀ ਆ, ਨਿੱਗਰ ਨੁੱਗਰ ਆ ਪੂਰੀ ਜਿੰਨੀ ਵੀ ਹੈਗੀ ਆ, ਵਜਨ ਲੋਡ ਵਾਲੀ ਆ ਪੂਰੀ।
ਹਾਂਜੀ ਹਾਂਜੀ, ਵਜਨ ਵਾਲੀ ਆ।
ਠੀਕ ਆ।
ਬਾਕੀ ਸੂਏ ਦੀ ਬੜੀ ਸੰਧੂ ਸਾਹਿਬ ਕਿੱਲਤ ਆ, ਮਾਲ ਲੱਭਦਾ ਨਹੀਂ ਆ।
ਹਾਂ ਹਾਂ ਹਾਂ
ਬਾਕੀ ਇਹੋ ਮੈਂ ਦੇ ਅੱਗੇ ਬੱਚਾ ਆ ਗਿਆ, ਹੋਰ ਇਹ ਡੂਢ ਮਹੀਨਾ ਮੈਂ ਵੇਖਦੀ ਹਾਲੇ। ਕੀ ਪਤਾ ਕਿੱਧਰ ਦੀਆਂ ਕਿੱਧਰ ਟਾਪਾਂ ਮਾਰ ਪੈਣੀਆਂ ਨੇ।
ਬਿਲਕੁਲ ਜੀ ਬਿਲਕੁਲ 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 ਬਿਲਕੁਲ।
ਇੱਕ ਆ ਹੇਰ ਸ਼ੇਰ ਆਪਣੇ ਕੋਲ ਗਾਂ ਜੀ।
ਲਓ ਦੋਸਤੋ, ਅਗਲਾ ਜਿਹੜਾ ਐਨੀਮਲ ਤੁਹਾਨੂੰ ਚੌਥੇ ਨੰਬਰ ਤੇ ਵਿਰਵਾ ਪਾ ਦਿੰਦੇ ਆ।
ਸੋਹਣੇ ਆਪਣੀ ਹੌਲੀ ਆਪ
ਏਅਰ ਸ਼ੇਅਰ ਦੇ ਵਿੱਚ ਵੀਰਾਂ ਦਾ ਵੀ ਅਗਲੀ ਵਹਿੜ ਆ ਗਈ ਆਪਣੇ ਕੋਲ। ਇਹ ਗੱਭਣ ਆ ਬਈ?
ਹਾਂਜੀ, ਇਹ ਗੱਭਣ ਆ ਜੀ।
ਲੈ ਵੀ ਤੋਰ ਤੇ ਗਏ ਇਹਨੂੰ ਵੀ, ਠੀਕ ਆ। ਸੋ ਲਾਲ ਰੰਗ ਆ ਦੋਸਤੋ, ਲਾਲ ਤੇ ਵਾਈਟ, ਠੀਕ ਆ। ਏਅਰ ਸ਼ੇਅਰ ਦੇ ਵਿੱਚ ਜਿਹੜੀ ਇਹ ਵੈੜ ਆ।
ਸੰਧੂ ਸਾਹਿਬ, ਇਹਦੇ 12 13 ਦਿਨ ਰਹਿੰਦੇ ਜੀ ਹਾਲੇ ਸੂਣ ਚ।
ਅੱਛਾ, ਇਹ ਗਾਂ ਸੂਆ ਕਿੰਨਵਾਂ ਸੂੰਦੀ ਏ?
ਸੂਏ ਘਰ ਆਏ ਦੂਜੇ ਆਂਦੇ, ਬਾਕੀ ਆਪਾਂ ਤੁਸੀਂ ਤੀਜੇ ਕਰਕੇ ਆਪਾਂ ਵੇਚਣੀ ਆ ਜੀ।
ਲਓ ਜੀ, ਤੀਜਾ ਸੂਆ ਕੋਈ ਮੰਨ ਕੇ ਵੀਰ ਸੌਦਾ ਕਰ ਲੇ, ਠੀਕ ਆ ਜੀ। ਕੋਈ ਦਿਨ ਵੀ ਲੈ ਜੂ 10 ਕ।
ਹਾਂਜੀ, ਇੱਧਰ
ਲੈ ਵੀ
ਇੱਧਰ ਦੇਖੋ, ਥਣ ਥੁਣ ਬਹੁਤ ਵਧੀਆ ਪੜਾਈ ਆ।
ਲਓ ਜੀ, ਸੋ 10 ਕ ਦਿਨ,
ਬਾਕੀ ਠੰਡੀ। ਹਾਂ,
ਠੀਕ ਆ ਜੀ। ਏਅਰ ਸ਼ੇਅਰ ਦੇ ਵਿੱਚ ਦੋਸਤੋ ਇਹ ਗਾਂ ਹੈ, ਠੀਕ ਆ।
ਅੱਖਾਂ ਵੇਖ ਲਓ ਨੀਲੀਆਂ।
ਤੀਜਾ ਸੂਆ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਠੀਕ ਆ। ਤੀਜਾ ਸੂਆ। ਬਾਕੀ ਸੋਨੇ ਬਾਈ ਇਹ ਵੀ ਤਿੱਪਣ ਤੁੱਪਣ ਚੰਗੀ ਹੈ।
ਬੜੀ ਬਹੁਤ ਵਧੀਆ ਜੀ।
ਠੀਕ ਆ।
ਸੰਧੂ ਸਾਹਿਬ, ਇਹਦੀ 23 24 ਕਿਲੋ ਦੀ ਗਰੰਟੀ ਆ। ਤੁਹਾਨੂੰ ਪਤਾ ਇਹ ਆ ਜਿਹੜੀ ਹੇਰ ਸ਼ੇਰ ਆ, ਕੁਆਲਿਟੀ ਹੈ, ਗਾਂ ਦੁੱਧ ਕੱਢ ਹੀ ਦਿੰਦੀ ਆ।
ਅੱਛਾ ਅੱਛਾ ਜੀ, ਬਿਲਕੁਲ ਜੀ ਬਿਲਕੁਲ। ਬਾਕੀ ਦੋਸਤੋ ਬਖਾਲਾ ਕਾਫੀ ਸੋਹਣਾ, ਠੀਕ ਆ। ਢਿੱਲ ਢੁੱਲ ਵੀ ਕਾਫੀ ਆ, ਲੜਾਂ ਤੋਂ ਪਤਾ ਚੱਲਦਾ ਵੀ ਹਜੇ ਲੈਂਦੀ ਆ ਦਿਨ। ਬਾਕੀ ਮੇਨ ਗੱਲ ਆ ਵੀ ਕੋਈ ਵੀਰ ਗੱਭਣ ਪਸ਼ੂ ਲੈ ਕੇ ਜਾਵੇ ਤੇ ਆਪਣੀ ਟਿੱਪ ਕੇ ਤੁਸੀਂ ਤਸੱਲੀ ਕਰ ਸਕਦੇ ਜੀ। ਸੋ ਚਾਰ ਥਣ ਆ, ਤੁਸੀਂ ਥੋੜਾ ਜਿਹਾ ਨੇੜੇ ਤੋਂ ਤੁਹਾਨੂੰ ਹੋਰ ਦਿਖਾ ਦਈਏ ਆਪਾਂ। ਆ ਲਓ ਜੀ, ਲਓ ਜੀ, ਠੀਕ ਆ। ਅੱਛਾ ਸੋਨੇ ਵੀਰ, ਇਹਦਾ ਏਅਰ ਸ਼ੇਅਰ ਦਾ ਕੀ ਮੁੱਲ ਕੀਤਾ ਫਿਰ?
ਇਹਦਾ ਤੇ ਸੰਧੂ ਸਾਹਿਬ ਮੁੱਲ ਤੇ ਕਰਦੇ ਆ 70,000 ਤੇ ਦਵਾਂਗੇ ਆਪਾਂ 60,000 ਤੋਂ 1000 ਘੱਟ।
ਹਾਂਜੀ ਹਾਂਜੀ, 60 ਦੇ ਵਿੱਚੋਂ 1000, 59,000 ਦੀ।
ਹਾਂ, 1000 ਘੱਟ, 59,000। ਬਾਕੀ
ਸੋਨੇ ਵੀ ਆ ਜਿਹੜੀ ਅਗਲੇ ਬੰਨੇ ਆਪਣੇ ਕੋਲ ਆ ਜਰਸੀ ਆ ਗਈ ਹੈ, ਇਹਦੀ ਕੀ ਡਿਟੇਲ ਆ ਵੀਰ?
ਹਾਂਜੀ ਹਾਂਜੀ, ਆ ਖੋਲੀ ਮਾੜੀ ਸੋਨੇ।
ਇਹ ਸੂਈ ਹੈ?
ਇਹ ਸੂਈ ਆ ਜੀ।
ਕਿੰਨੇ ਕੁ ਦਿਨਾਂ ਦੀ?
ਇਹਨੂੰ ਸੂਈ ਨੂੰ ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ, ਛੇਵਾਂ।
ਬੱਚਾ ਇਹਦੇ ਮਗਰ ਕੀ ਆ?
ਹਾਂਜੀ, ਬੱਚਾ।
ਬੱਚਾ। ਲਓ ਵੀ ਮਗਰ ਬੱਚਾ ਦੋਸਤੋ, ਆ ਵੇਖੋ, ਠੀਕ ਆ। ਲਾਲ ਰੰਗ ਦੇ ਵਿੱਚ ਮਗਰ ਆ ਬੱਚਾ। 10 ਕੁ ਦਿਨਾਂ ਦੀ ਸੂਈ ਹੈ, ਦੁੱਧ ਕਿੰਨੇ ਕਿੱਥੇ ਚੱਲਣ ਡਈ ਆ?
ਇਹ ਨਾ ਸੰਧੂ ਸਾਹਿਬ, ਉਹਦਾ ਨਾਂ ਲਈਦਾ, ਮੈਂ ਰਾਤ ਗਾਂ ਚ ਹੋਈ ਸੀ ਉਹਨਾਂ ਬੰਦਿਆਂ ਘਰੋਂ, ਜਿਹੜਾ ਗਾਂ ਉਦਾਂ ਦੇ ਲੇਵੇ ਵੱਲੋਂ ਵੇਖੀ ਆ ਕਿ ਆਂਦੀ ਮੈਂ 12 ਕਿਲੋ ਵਾਲੀ ਵੀ ਆ।
ਹਾਂਜੀ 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 ਹਾਂਜੀ
ਬਾਕੀ ਆਪਾਂ ਗੱਲ ਉਹ ਕਰਨੀ ਆ ਜਿਹੜੀ ਗੱਲ ਵਧੀਆ ਲੱਗੇ।
ਹਾਂਜੀ ਹਾਂਜੀ, ਹਿਮਾਚਲ ਦੀ ਜਰਸੀ ਮੰਨ ਕੇ ਸੌਦਾ ਕਰ ਸਕਦੇ ਜੀ, ਠੀਕ ਆ।
ਇਹ ਤੇ ਕੋਈ ਨੀ, ਆਉਂਦੇ ਆਉਂਦੇ ਫੜ ਲਾ, ਲਾ ਲਾ ਹੱਥ ਲਾਵੇ।
ਉਧਰ ਆਇਆ ਸੁਣ।
ਅੱਛਾ, ਬਾਕੀ 9-10 ਕਿਲੋ ਦੁੱਧ ਹੈਗਾ।
ਸ਼ਾਹ ਜੀ, 9 ਕਿਲੋ ਲੀਟਰ ਵਾਲਾ ਪੱਕਾ ਦੁੱਧ ਹੋਊਗਾ।
9 ਕਿਲੋ।
ਹਾਂ, ਬਾਕੀ ਫਲਾਟ ਇਹੋ ਹੀ ਵਿਖਾਉਂਦੀ 12 ਕਿਲੋ ਵਾਲੀ।
ਠੀਕ ਹੈ। ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਜੀ, ਬਾਕੀ ਠੰਡੀ ਧੀਰੀ ਸੀਲ ਇਲਾਕਾ, ਜਰਸੀ ਬਰੀਡ ਦੇ ਵਿੱਚ ਦੋਸਤੋ ਇਹ ਵਹਿੜ ਹੈ ਜਿਹੜੀ ਆਪਾਂ ਤੁਹਾਨੂੰ ਦਿਖਾਤੀ ਆ। ਇਹ ਤਾਂ ਮੁੱਲ ਕੀ ਕਰਦੇ ਆ ਸੋਨੂੰ ਵੀਰ?
ਮੁੱਲ ਇਹਦਾ ਕਰਦੇ 45।
ਹਾਂਜੀ।
ਤੇ ਦੇ ਦਿਆਂਗੇ 40 ਦੀ।
40,000?
40 ਦੀ।
ਲਓ ਜੀ, 45000।
ਕੋਈ ਮਾਨਤਾਨ ਕਰ ਦਿਆਂਗੇ ਸੰਧੂ ਸਾਹਿਬ, ਜੇ ਕੋਈ ਆਊਗਾ ਨਾ, ਮਾਨਤਾਨ ਕਰ ਦਿਆਂਗੇ।
ਹਾਂਜੀ,
ਇਹ ਤੇ ਵਹਿੜ ਕਾਦੀ, ਬੱਚਾ ਇਹ ਹੀ ਆ ਹੈ।
ਬਿਲਕੁਲ ਬਿਲਕੁਲ ਜੀ। ਐਕਟਿਵਾ ਐਕਟਿਵਾ ਜਿਹੜੀ
ਐਕਟਿਵਾ ਮਾਰ ਕੇ ਛਾਲ ਜੀ ਕਰਦਾ ਉੱਤੇ ਬਹਿ ਜਾਈਏ।
ਬੱਚੀ ਚੰਗੀ ਹੈ ਦੋਸਤੋ, ਠੀਕ ਆ। ਬੁੱਲ ਵੀ ਤੁਹਾਨੂੰ ਦੱਸ ਦਿੱਤਾ ਵੀਰ ਸੋਨੂ ਨੇ। ਆਹ ਬੱਚਾ ਦਿਖਾ ਦਈਏ, ਆਹ ਬੱਚਾ ਮੇਲ ਆ, ਠੀਕ ਆ ਜੀ, ਬੱਚਾ ਮੇਲ ਕਾਫ। ਸੋ ਬਾਕੀ ਥਣ ਥੁਣ ਵੀ ਹੱਥੀ ਚਵਾਈ ਵਾਲਾ, ਵੈੜ ਤੇ ਜਿੱਡਾ ਵੀ ਥਣ ਲੱਗਾ ਬਿਲਕੁਲ ਹੱਥੀ ਚਵਾਈ ਵਾਲਾ। ਤੇ ਪਹਿਲੇ ਨੰਬਰ ਤੇ ਦੋਸਤੋ ਇੱਕ ਬੱਚੀ ਦਿਖਾਈ ਸੀ ਦੋਂਦੀ ਚੌਕੀ ਚੌਕੀ ਤੁਹਾਨੂੰ, ਉਹਦਾ ਬੱਚਾ ਜਿਹੜਾ ਤੁਸੀਂ ਵੇਖ ਲਓ, ਆਹ ਫੀਮੇਲ ਕਾਫ ਬੱਚੀ ਆ ਉਸ ਵੈੜ ਦੀ, ਆ ਡੱਬੀ ਬੱਚੀ ਆ।
ਮੱਝ ਦਾ ਆ ਜੀ।
ਠੀਕ ਆ। ਮੱਝ ਦਾ ਜਿਹੜਾ ਬੱਚਾ ਤੁਹਾਨੂੰ ਦਿਖਾਇਆ 10 ਕਿਲੋ 10 ਲੀਟਰ ਮੱਝ ਦੇ ਥੱਲੇ ਦੁੱਧ, ਆਹ 10 ਕਿਲੋ ਮੱਝ ਜਿਹਦੇ ਥੱਲੇ ਦੁੱਧ ਆ ਉਹਦਾ ਬੱਚਾ ਤੁਸੀਂ ਵੇਖੋ, ਕੱਟਾ ਹੀ ਨਾ ਜੀ ਇਹ ਵੀ?
ਹਾਂਜੀ, ਕੱਟਾ ਜੀ।
ਇਹ ਕੱਟਾ।
ਉਹ ਵਹਿੜ ਦੀ ਬੱਚੀ ਜੀ।
ਉਹ ਪਹਿਲੇ ਨੰਬਰ ਤੇ ਵੈੜ ਦਿਖਾਈ ਹੈ HF ਬੱਚੀ, ਉਹਦੇ ਮਗਰ ਵੀ ਆ ਬੱਚੀ ਆ, ਠੀਕ ਆ। ਤੇ ਸੋਨੇ ਵੀਰ ਇੱਕ ਨੰਬਰ ਦੱਸ ਦਈਏ ਆਪਣੇ।
ਨੰਬਰ ਸੰਧੂ ਸਾਹਿਬ 98762 64073।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਅੱਜ ਫਿਲਹਾਲ ਇਹ ਪਸ਼ੂ ਸੀਗੇ ਵੀਰ ਸੋਨੂ ਦੇ ਕੋਲ। ਪਿੰਡ ਲੋਹਕੇ ਵਿਜ਼ਿਟ ਕਰਨੀ ਆ ਤੁਸੀਂ। ਤਿੰਨ ਨਗ ਜਿਹੜੇ ਆ ਸੋਏ ਸਵਾਏ ਆ, ਦੋ ਗੱਭਣ ਆ, ਵਧੀਆ ਚੰਗੇ ਪਸ਼ੂ ਆ, ਪਰ ਫਿਰ ਵੀ ਕੋਈ ਵੀਰ ਇੱਥੇ ਆ ਕੇ ਆਪਣੀ ਨਰਕ ਪਰਖ ਕਰੇ, ਤਸੱਲੀ ਕਰੇ। ਹੋਰ ਗੱਲਬਾਤ ਕੋਈ ਵੀਰ?
ਇੱਕ ਨਾ ਸੰਧੂ ਸਾਹਿਬ, ਪਿਛਲੀ ਵਾਰ ਕੀ ਹੋਇਆ ਜੀ, ਉਹ ਜਿਹੜੀ ਗਾਂ ਭੈਣ ਭਰਾਵਾਂ ਨੇ ਵੇਖਣ ਵਾਲੇ ਕਹਿ ਦੇਣਾ ਕਿ ਇਹ ਦੂਜੀ ਦਫਾ ਫੇਰ ਵੀਡੀਓ ਪਾਈ ਆ।
ਅੱਛਾ ਜੀ, ਬਿਲਕੁਲ।
ਇਹ ਜਿੱਦਾਂ ਆਪਾਂ ਵੀਡੀਓ ਪਾਈ ਕਿ ਇੱਕ ਘੰਟੇ ਪਿੱਛੋਂ ਨਾ ਇੱਧਰ ਦੇ ਬੰਦੇ ਸੰਗਰੂਰ ਏਰੀਏ ਦੇ, ਉਹਨਾਂ ਨੇ ਗਾਂ ਮੇਰੇ ਕੋਲ ਲੈ ਲਈ ਜੀ।
ਹਾਂਜੀ।
ਗਾਂ ਲੈ ਲਈ, ਉਹਨਾਂ ਬਿਆਨਾ ਪਾਤਾ 4000 ਰੁਪਇਆ।
ਹਾਂਜੀ।
ਆਂਦੇ ਅੱਜ ਖੜਦੇ ਆ, ਭਲਕੇ ਖੜਦੇ ਆ, ਨਿਕਲਦੇ ਨਿਕਲਦੇ 2-3 ਦਿਨ ਨਿਕਲ ਗਏ। ਉਹ ਗਾਹਕ ਮੈਨੂੰ ਫੋਨ ਲਾਉਣ, ਮੈਂ ਇਹੋ ਆਖਣਾ ਭਾਜੀ ਸੇਲ ਹੋ ਗਈ ਆ।
ਹਾਂ ਬਿਲਕੁਲ।
ਤੇ ਨਾ ਉਹਨਾਂ ਨੇ ਗਾਂ ਖੜੀ ਤੇ ਨਾ ਉਹ ਆਏ। ਐ ਕਰਕੇ ਦੂਜੀ ਵਾਰ ਭਾਜੀ ਪਾਈ ਜੀ।
ਠੀਕ ਹੈ ਵੀਰ।
ਹਾਂ, ਜਿੰਨੇ ਭੈਣ ਭਰਾ ਨੇ ਕੋਈ ਵੀ ਸੌਦਾ ਕਰਨਾ, ਘੱਟੋ ਘੱਟ ਵੀ ਭਾਜੀ 10,000 ਰੁਪਇਆ ਸਾਈ ਭਾਜੀ ਪਾਇਆ ਕਰੋ, ਫਿਰ ਸੂਤਰ ਆਉਂਦਾ ਕੰਮ।
ਬਿਲਕੁਲ ਬਿਲਕੁਲ।
ਨਾ 10 ਅਗਲਾ ਛੱਡੇ, ਨਾ ਇਧਰੋਂ ਕੰਮ ਫਿਰ ਕੱਚਾ ਜਿਹਾ ਹੋ ਜਾਂਦਾ।
ਸਹੀ ਹੈ, ਸਹੀ।
ਅਗਲੇ ਵੇਖਣ ਵਾਲੇ ਕਹਿਣਾ ਪਤਾ ਨਹੀਂ ਯਾਰ ਇਹ ਫੇਰ ਵੱਜੀ ਆ, ਪਹਿਲੀ ਵਿਕੀ ਨਹੀਂ।
ਲਓ ਦੋਸਤੋ, ਕੋਈ ਕਾਰਨ ਇਦਾਂ ਦਾ ਬਣ ਜਾਂਦਾ ਵੀ ਪਸ਼ੂ ਇੱਕ ਵਾਰੀ ਫਿਰ ਦੁਬਾਰਾ ਵਿਖਾਉਣਾ ਪੈਂਦਾ। ਇਸ ਕਰਕੇ ਮੇਰਾ ਵੀਰ ਇਹ ਜ਼ਰੂਰ ਧਿਆਨ ਰੱਖਿਆ ਕਰੋ, ਕੋਈ ਪਸ਼ੂ ਖਰੀਦਣਾ ਆਪਦੀ ਸਲਾਹ ਮਸ਼ਵਰਾ ਪਹਿਲਾਂ ਕਰ ਲਿਆ ਕਰੋ ਪਰਿਵਾਰ ਦੇ ਨਾਲ, ਤੇ ਫਿਰ ਕੋਈ ਸਾਈ ਬਿਆਨਾ ਕਰਿਆ ਕਰੋ, ਠੀਕ ਹੈ ਜੀ। ਤੇ ਆਪਦਾ ਦੂਰੀਦਾਰੀ ਦਾ ਪਹਿਲਾਂ ਵੇਖ ਲਿਆ ਕਰੋ ਵੀ ਕਿੰਨੀ ਕੁ ਦੂਰੀ ਆ, ਕਿੰਨਾ ਕੁ ਸਫ਼ਰ ਤੁਹਾਨੂੰ ਪੈ ਜਾਣਾ, ਇਹ ਚੀਜ਼ਾਂ ਪਹਿਲਾਂ ਨੋਟ ਕਰ ਲਿਆ ਕਰੋ।
ਬੰਨੀ ਮੈਂ
ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ।